ਧੰਨ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਬੰਦੇ ਦੋ ਪ੍ਰਕਾਰ ਦੇ ਹੁੰਦੇ ਆ। ਇੱਕ ਤੇ ਉਹ ਕਿ ਜਿਹੜੇ ਆਪਣੇ ਗੁਰੂ ਦੀ ਸੰਗਤ ਵਿੱਚ ਆ ਕੇ ਬੈਠੇ ਤੇ ਗੁਰੂ ਦੇ ਸ਼ਬਦ ਦੀ ਕਥਾ ਹੋਈ, ਕੋਈ ਸਾਖੀ ਸੁਣਾਈ ਗਈ ਤੇ ਉਸ ਸਾਖੀ ਤੋਂ ਤੇ ਉਸ ਸ਼ਬਦ ਤੋਂ ਉਹਨਾਂ ਬੰਦਿਆਂ ਨੇ ਸਿੱਖਿਆ ਲੈ ਲਈ। ਮਤਲਬ ਉਹਨਾਂ ਨੂੰ ਗਿਆਨ ਹੋ ਗਿਆ, ਉਹਨਾਂ ਨੇ ਕੋਈ ਸ਼ਬਦ ਦੀ ਕਥਾ ਸੁਣੀ ਜਾਂ ਕਿਸੇ ਪ੍ਰਕਾਰ ਕੋਈ ਸਾਖੀ ਸੁਣੀ ਤੇ ਉਹ ਇਸ ਗੱਲ ਨੂੰ ਸਮਝ ਗਏ ਵੀ ਵਾਕਈ ਜਿਹੜੀ ਗੱਲ ਸ਼ਬਦ ਨੇ ਕਹੀ ਆ, ਜਿਹੜੀ ਗੱਲ ਸਾਖੀ ਵਿੱਚ ਦੱਸੀ ਗਈ, ਇਹ ਸਹੀ ਆ। ਪਰ ਤੁਸੀਂ ਸਾਧ ਸੰਗਤ ਜੀ ਧਿਆਨ ਦੇਣਾ, ਇੱਕ ਦੂਜੇ ਪ੍ਰਕਾਰ ਦੇ ਬੰਦੇ ਵੀ ਹੁੰਦੇ ਆ, ਜਿਹੜੇ ਜਦੋਂ ਸ਼ਬਦ ਦੀ ਕਥਾ ਸੁਣਦੇ ਆ ਜਾਂ ਸਾਖੀ ਸੁਣਦੇ ਆ, ਉਹ ਆਪਣੇ ਮਨ ਨੂੰ ਨਹੀਂ ਸਮਝਾਉਂਦੇ, ਬਲਕਿ ਕਥਾ ਕਰਨ ਵਾਲੇ ਤੇ ਗਿਲਾ ਕਰਦੇ ਆ ਵੀ ਇਹਨੇ ਸਾਨੂੰ ਲਾ ਕੇ ਸੁਣਾਈ ਹੈ। ਮਹਾਰਾਜ ਸਾਹਿਬ ਜੀ ਕਹਿੰਦੇ ਸ਼ਬਦ ਉਹ ਹੀ ਆ, ਫਿਰ ਸਮਝੋ ਦੋ ਪ੍ਰਕਾਰ ਦੇ ਬੰਦੇ, ਇੱਕ ਉਹ ਜਿਨ੍ਹਾਂ ਨੇ ਸ਼ਬਦ ਤੋਂ ਸਿੱਖਿਆ ਲਈ ਤੇ ਸਾਖੀ ਤੋਂ ਸਮਝ ਲਈ ਤੇ ਆਪਣੇ ਜੀਵਨ ਨੂੰ ਢਾਲ ਲਿਆ, ਤੇ ਇੱਕ ਉਹ ਜਿਨ੍ਹਾਂ ਨੇ ਗਿਲਾ ਕੀਤਾ ਵੀ ਸ਼ਾਇਦ ਇਹਨੇ ਸਾਨੂੰ ਲਾ ਕੇ ਸੁਣਾਈ ਹੈ। ਧੰਨ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਜਿਹੜੇ ਤਾਂ ਗੁਰੂ ਦੀ ਗੱਲ ਨੂੰ ਸਮਝਦੇ ਆ, ਯਾਦ ਰੱਖੋ ਗੁਰੂ ਦਾ ਸ਼ਬਦ ਉਹਨਾਂ ਦੇ ਅੰਦਰੋਂ ਸਾਰਾ ਕੁਝ ਖਤਮ ਕਰ ਦਿੰਦਾ ਹੈ, ਉਹ ਨਿਰੋਲ ਪਰਮਾਤਮਾ ਨੂੰ ਸੰਬੋਧਨ ਹੁੰਦੇ ਆ। ਧੰਨ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਮੈਂ ਗੂੰਗਾ ਹੋ ਗਿਆ ਵਾਂ। ਬੜਾ ਪਿਆਰਾ ਬਚਨ ਉਹਨਾਂ ਵਰਤਿਆ, ਕਹਿੰਦੇ ਕਬੀਰ ਗੂੰਗਾ ਹੁਆ, ਕਹਿਣ ਲੱਗੇ ਮੈਂ ਗੂੰਗਾ ਹੋ ਗਿਆ। ਤੇ ਇਹਦਾ ਅਰਥ ਕੀ ਹੋਇਆ ਵੀ ਕਬੀਰ ਸਾਹਿਬ ਦੀ ਜ਼ਬਾਨ ਚੱਲਣੋਂ ਹਟ ਗਈ? ਕਹਿੰਦੇ ਨਹੀਂ ਨਹੀਂ, ਜਦੋਂ ਮੈਂ ਆਪਣੇ ਗੁਰੂ ਦੇ ਕੋਲ ਗਿਆ, ਗੁਰੂ ਨੇ ਮੈਨੂੰ ਦੱਸ ਦਿੱਤਾ ਵੀ ਲੋਕਾਂ ਦੀ ਨਿੰਦਿਆ ਨਹੀਂ ਕਰੀਦੀ ਹੁੰਦੀ। ਤੇ ਜਦੋਂ ਗੁਰੂ ਨੇ ਦੱਸ ਦਿੱਤਾ ਨਾ, ਤੇ ਕਬੀਰ ਕਹਿੰਦਾ ਸਮਝ ਲਓ ਵੀ ਮੈਂ ਨਿੰਦਿਆ ਵਾਲੇ ਪਾਸਿਓਂ ਗੂੰਗਾ ਹੀ ਹੋ ਗਿਆ। ਆਪਾਂ ਨਿੰਦਿਆ ਕਰੀਦੀ ਨਹੀਂ ਕਿਸੇ ਦੀ। ਕੋਈ ਚਾਹੇ ਆਪਣੀ ਜ਼ਿੰਦਗੀ 'ਚ ਮਾੜਾ ਕੰਮ ਕਰਦਾ ਫਿਰੇ, ਕੋਈ ਚੰਗਾ ਕਰਦਾ ਫਿਰੇ, ਆਪਾਂ ਕਿਸੇ ਦੀ ਭੰਡੀ ਕਰੀਦੀ ਨਹੀਂ ਗੀ, ਕਿਸੇ ਦੇ ਪ੍ਰਤੀ ਆਪਣੀ ਜ਼ਬਾਨ ਚੋਂ ਦੋ ਕੌੜੇ ਲਫ਼ਜ਼ ਬੋਲੀਦੇ ਨਹੀਂ ਗੇ। ਪਿਆਰਾ ਬਚਨ ਆਖਿਆ, ਕਬੀਰ ਗੂੰਗਾ ਹੁਆ ਬਾਵਰਾ। ਬਾਵਰਾ ਦਾ ਅਰਥ ਕਿ ਪਾਗਲ ਹੋ ਗਏ। ਕਬੀਰ ਸਾਹਿਬ ਜੀ ਕਹਿੰਦੇ ਮੈਂ ਦੁਨੀਆ ਵਾਲੇ ਪਾਸਿਓਂ ਪਾਗਲ ਹੋ ਗਿਆ, ਕਿਉਂਕਿ ਦੁਨੀਆ ਜਿਸ ਬੰਦੇ ਨੂੰ ਸਿਆਣਾ ਮੰਨਦੀ ਆ ਨਾ, ਉਹਦੇ ਕੋਲ ਜਾ ਕੇ ਫਿਰ ਆਪਣੇ ਦੁੱਖ ਫੋਲਦੀ ਆ। ਜਿਹਨੂੰ ਸਿਆਣਾ ਮੰਨਦੀ ਆ, ਉਹਦੇ ਕੋਲ ਜਾ ਕੇ ਫਿਰ ਦੁਨੀਆ ਦੂਜੇ ਦੀ ਨਿੰਦਿਆ ਕਰਦੀ ਆ। ਤੇ ਕਬੀਰ ਕਹਿਣ ਲੱਗਾ ਵੀ ਮੈਂ ਦੁਨੀਆ ਦੇ ਦੁੱਖ ਸੁਣਨ ਵਾਸਤੇ ਤੇ ਲੋਕਾਂ ਦੀ ਨਿੰਦਿਆ ਸੁਣਨ ਵਾਸਤੇ ਥੋੜ੍ਹੀ ਆਇਆ। ਮੈਂ ਦੁਨੀਆ ਦੇ ਵਾਸਤੇ ਪਾਗਲ ਹੋ ਗਿਆ ਕਿਉਂਕਿ ਮੈਂ ਆਪਣੀ ਜ਼ਬਾਨ ਚੋਂ ਕਿਸੇ ਦੀ ਨਿੰਦਿਆ ਕਰਦਾ ਵੀ ਨਹੀਂ ਤੇ ਆਪਣੇ ਕੰਨਾਂ ਨਾਲ ਕਿਸੇ ਦੀ ਸੁਣਦਾ ਵੀ ਨਹੀਂ। ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ। ਬਹਿਰਾ ਹੁਆ ਦਾ ਕਾਨ ਦਾ ਅਰਥ ਮੈਂ ਕੰਨਾਂ ਤੋਂ ਬੋਲਾ ਹੋ ਗਿਆ। ਕਹਿਣ ਲੱਗੇ ਨਾ ਮੈਂ ਕਿਸੇ ਦੀ ਜ਼ਬਾਨ ਨਾਲ ਨਿੰਦਿਆ ਕਰਦਾ ਏ, ਸਮਝ ਲਓ ਮੈਂ ਜ਼ਬਾਨ ਤੋਂ ਗੂੰਗਾ ਹੋ ਗਿਆ ਨਿੰਦਿਆ ਵਾਲੇ ਪਾਸਿਓਂ, ਤੇ ਨਾ ਮੈਂ ਕੰਨਾਂ ਨਾਲ ਕਿਸੇ ਦੀ ਨਿੰਦਿਆ ਸੁਣਦਾ ਏ। ਤੁਸੀਂ ਏਦਾਂ ਕਹਿ ਲਓ ਵੀ ਮੈਂ ਨਿੰਦਿਆ ਵਾਲੇ ਪਾਸਿਓਂ ਬੋਲਾ ਹੋ ਗਿਆ। ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ। ਤੀਜਾ ਬਚਨ ਉਹਨਾਂ ਆਖਿਆ, ਪਾਂਵੋਂ ਤੇ ਪਿੰਗਲ ਭਇਆ। ਕਹਿਣ ਲੱਗੇ ਪੈਰਾਂ ਤੋਂ ਮੈਂ ਲੂਲਾ ਹੋ ਗਿਆ, ਪਿੰਗਲਾ ਹੋ ਗਿਆ। ਪਤਾ ਕਿਉਂ? ਕਹਿੰਦੇ ਜਿਹੜੇ ਪੈਰ ਪਹਿਲਾਂ ਮਾੜੀ ਸੰਗਤ ਵਾਲੇ ਪਾਸੇ ਤੁਰ ਕੇ ਜਾਂਦੇ ਸਨ, ਜਿਹੜੇ ਪੈਰ ਪਹਿਲਾਂ ਸ਼ਰਾਬ ਖਾਨੇ ਵਾਲੇ ਪਾਸੇ ਲੈ ਕੇ ਜਾਂਦੇ ਬੰਦੇ ਨੂੰ ਵੀ ਚੱਲ ਘੁੱਟ ਲਾ ਉੱਥੋਂ। ਅੱਗੇ ਜਾ ਕੇ ਬਚਨ ਹੋਣਾ ਆਪਾਂ ਸਾਂਝਾ ਕਰਨਾ ਹੈ। ਜਿਹੜੇ ਬਚਨ ਕਿਸੇ ਮੀਟ ਦੀ ਦੁਕਾਨ ਵਾਲੇ ਪਾਸੇ ਲੈ ਕੇ ਜਾਂਦੇ ਆ ਵੀ ਜਾ ਖਾ ਉੱਥੋਂ। ਜਿਹੜੇ ਬਚਨ, ਜਿਹੜੇ ਪੈਰ ਬੰਦੇ ਨੂੰ ਉਧਰ ਲੈ ਕੇ ਜਾਂਦੇ ਆ ਜਿੱਧਰ ਕੋਈ ਬੀਬੀਆਂ ਨੱਚਦੀਆਂ ਹੋਣ ਜਾਂ ਅਸ਼ਲੀਲਤਾ ਦੇ ਗਾਣੇ ਬੋਲੇ ਜਾਂਦੇ ਹੋਣ, ਕਬੀਰ ਸਾਹਿਬ ਜੀ ਕਹਿੰਦੇ ਉਧਰ ਮੇਰੇ ਪੈਰ ਹੁਣ ਜਾਂਦੇ ਨਹੀਂ, ਤੇ ਤੁਸੀਂ ਸਮਝ ਲਓ ਵੀ ਮੈਂ ਪੈਰਾਂ ਤੋਂ ਲੂਲਾ ਵੀ ਹੋ ਗਿਆ, ਮੈਂ ਤੁਰਦਾ ਹੀ ਨਹੀਂ ਉਧਰ। ਬੜਾ ਪਿਆਰਾ ਬਚਨ ਆਖਿਆ, ਇਹ ਬਾਣੀ ਹੈ ਸਮਝਣ ਵਾਸਤੇ। ਕਹਿੰਦੇ ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਣ। ਆਖਿਆ ਪਾਂਵੋਂ ਤੇ ਪਿੰਗਲ ਭਇਆ, ਕਹਿਣ ਲੱਗੇ ਪੈਰਾਂ ਤੋਂ ਪਿੰਗਲਾ ਹੋ ਗਿਆ। ਤੇ ਗੱਲ ਬਣੀ ਕਦੋਂ? ਧੰਨ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਜਦੋਂ ਮਾਰਿਆ ਸਤਿਗੁਰ ਬਾਣ। ਕਹਿਣ ਲੱਗੇ ਜਦੋਂ ਮੇਰੇ ਗੁਰੂ ਨੇ ਮੈਨੂੰ ਤੀਰ ਮਾਰ ਦਿੱਤਾ। ਤੇ ਤੀਰ ਉਹ ਨਹੀਂ ਵੀ ਜਿਹੜਾ ਬੰਦੇ ਦੀ ਜਾਨ ਕੱਢ ਦੇ ਸਰੀਰ ਵਿੱਚੋਂ, ਅਸਲ ਇੱਥੇ ਤੀਰ ਦਾ ਭਾਵ ਕਿ ਜਦੋਂ ਗੁਰੂ ਨੇ ਆਪਣੇ ਸ਼ਬਦ ਦਾ ਤੀਰ ਮਾਰਿਆ। ਸ਼ਬਦ ਦਾ ਤੀਰ ਸਹਾਰਨਾ ਗਏ ਤੇ ਔਖਾ ਹੀ ਆ, ਪਰ ਜਿਹੜਾ ਬੰਦਾ ਇਹਨੂੰ ਸਹਾਰ ਲਏ ਬਹੁਤਾਤ, ਫਿਰ ਸਮਝੋ ਬਾਣੀ ਰੋਜ਼ ਤੀਰ ਮਾਰਦੀ ਹੈ। ਸਵੇਰੇ ਆਨੰਦ ਸਾਹਿਬ ਦਾ ਪਾਠ ਪੜ੍ਹਦੇ ਹੋ ਨਾ, ਤੇ ਮਹਾਰਾਜ ਰੋਜ਼ ਬਾਣੀ 'ਚ ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਮਹਾਰਾਜ ਤਾਂ ਰੋਜ਼ ਆਵਾਜ਼ ਮਾਰਦੇ, ਸ਼ਬਦ ਤੇ ਤੀਰ ਮਾਰਦਾ ਵਾ ਪਿਆ ਉਹ ਗੁਰੂ ਕੇ ਸਿੱਖਾ ਮੇਰੇ ਕੋਲ ਆ ਤੇ ਆ ਕੇ ਬਾਣੀ ਪੜ੍ਹ, ਪਰ ਸਿੱਖ ਤੇ ਰਜਾਈ ਘੁੱਟ ਕੇ ਪਿਆ ਹੁੰਦਾ ਉਦੋਂ। ਮਹਾਰਾਜ ਸਾਹਿਬ ਜੀ ਕਹਿਣ ਲੱਗੇ ਨੇ ਬਾਣੀ ਆਪਣਾ ਕੰਮ ਕਰ ਰਹੀ ਹੈ, ਪਰ ਗੱਲ ਇਹ ਹੈ ਕਿ ਜਿਸ ਜੀਵ ਨੇ ਬਾਣੀ ਦਾ ਸਹਾਰਾ ਲੈਣਾ ਉਹ ਬਾਣੀ ਸਮਝ ਨਹੀਂ ਰਿਹਾ। ਜਿਹਨੇ ਬੰਦੇ ਨੇ ਬਾਣੀ ਸੁਣ ਲਈ ਨਾ ਸਮਝ ਲਈ, ਯਾਦ ਰੱਖੋ ਉਹਦਾ ਜੀਵਨ ਬਦਲ ਜਾਂਦਾ ਹੈ। ਧੰਨ ਗੁਰੂ ਹਰਗੋਬਿੰਦ।